ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 998878258 ਨੰਬਰ ਆ ਮੇਰਾ, ਜੀਵਨ ਮੇਰਾ ਨਾਂ, ਉੱਪਰ ਆਪਣਾ ਪੋਸਟਰ ਵੀ ਲੱਗਿਆ ਆ ਤੇ ਵੀਡੀਓ ਦੇ ਵਿੱਚ ਵੀ ਆਪਾਂ ਨੰਬਰ ਲਿਖਾਂਗੇ, ਉੱਥੋਂ ਵੀ ਨੰਬਰ ਚੱਕ ਸਕਦੇ ਹੋ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਥਰਾਜ, ਜ਼ਿਲ੍ਹਾ ਮੋਗਾ, ਬਾਈ ਗੋਪੀ ਦੇ ਕੋਲੇ। ਤੇ ਬਾਈ ਕੋਲੇ ਅੱਜ ਦੋ ਨਗ ਆ ਵਿਕਾਊ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ ਇਹਨਾਂ ਨਗਾਂ ਬਾਰੇ, ਜਾਨਵਰਾਂ ਬਾਰੇ। ਹੋਰ ਬਾਈ ਗੋਪੀ, ਕੀ ਹਾਲ ਹੈ?
ਵਧੀਆ, ਠੀਕ ਠਾਕ ਆ ਬਾਈ।
ਕਾਇਮ ਹੈ ਤਾਂ?
ਹਾਂ ਹਾਂ, ਵਧੀਆ।
ਠੀਕ ਹੈ। ਅੱਜ ਫੇਰ ਦੋ ਨਗ ਆਪਣੇ?
ਹਾਂ, ਅੱਜ ਦੋ ਨਗ ਆ ਬਾਈ।
ਠੀਕ ਹੈ। ਤੇ ਪਹਿਲਾਂ ਤਾਂ ਵੀਰੇ ਆਪਾਂ ਨੂੰ ਇਹਦੇ ਬਾਰੇ ਦੱਸ ਦੇ, ਆ ਮੱਝ ਬਾਰੇ ਯਾਰ।
ਇਹ ਬਾਈ 2.5 ਮਹੀਨਿਆਂ ਦੀ ਸੂਈ ਵੀ ਆ।
2.5 ਮਹੀਨੇ ਦੀ ਸੂਈ ਹੋਈ ਹੈ।
ਹਾਂ, ਕੋਈ ਵੱਧ ਮੰਨ ਲੈ, ਮੰਨ ਕੇ ਚੱਲ ਵੀ ਤਿੰਨ ਮੰਨ ਕੇ ਆਵੇ ਕੋਈ।
ਠੀਕ ਹੈ।
ਹਾਂ, ਆਪਣੇ ਵੱਲੋਂ ਤਾਂ ਢਾਈਆਂ ਦੀ ਆ।
ਠੀਕ ਹੈ।
ਅਗਲਾ ਕਈ ਫੋਨ ਤੇ ਕਹਿੰਦਾ ਵੀ ਬਾਹਲੇ ਚਿਰ ਦੀ ਸੂਈ ਆ।
ਢਾਈਆਂ ਦੀ ਆ।
ਬਾਕੀ ਤੇਰੇ ਸਾਹਮਣੇ ਬੱਚਾ ਦੱਸਦਾ ਲਵਾਈ ਆ ਬਾਈ।
ਹੂੰ ਹੂੰ ਹੂੰ। ਲਵਈ ਲਵਈ ਆ, ਮਗਰ ਕੱਟਾ ਹਨਾ?
ਹਾਂ, ਮਗਰ ਕੱਟਾ ਬਾਈ।
ਠੀਕ ਹੈ। ਵੀ ਇਹ ਆ ਗਈ ਬੂਰੀ ਹਨਾ?
ਤੇ ਬੂਰੀ ਆ ਯਾਰ।
ਜਿਵੇਂ ਗੀਤਾਂ ਜ਼ਿਆਦਾ ਨਾ ਬੂਰੀਆਂ ਕੀ ਆ ਨਾ, ਖੇਡਦੇ ਕਬੱਡੀਆਂ ਦੇ ਚੁੰਗਦੇ ਬੂਰੀਆਂ ਹਨਾ।
ਹਾਂ ਹਾਂ ਬਾਈ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਮੈਂ ਇਹਨੂੰ।
ਠੀਕ, ਹਾਂ, ਥਣ ਥੂਣ ਤੇ ਲੇਵਾ ਬਹੁਤ ਸੋਹਣਾ ਗੋਪੀ।
ਹਾਂ, ਉਹ ਠੰਡੀ ਬਹੁਤ ਆ ਮੈਂ ਜਿਵੇਂ ਮਰਜ਼ੀ।
ਹਾਂ, ਆਪਣੇ ਤਾਂ ਇੱਧਰ ਘੱਟ ਦੇਖਣ ਨੂੰ ਮਿਲਦੀਆਂ, ਮਾਨਸਾ ਏਰੀਏ 'ਚ ਨਾ ਬਹੁਤ ਬੂਰੀਆਂ ਬਈ।
ਹਾਂ, ਇਹ ਉਧਰ ਕੋਈ ਆ ਬਾਈ, ਹਰਿਆਣੇ ਦੀ ਕੋਈ ਆ ਮੈਂ।
ਠੀਕ ਆ, ਉਧਰ ਪਸੰਦ ਵੀ ਹਾਂ ਹਾਂ ਹਾਂ, ਇਹ ਤਾਂ ਮੈਨੂੰ ਪਤਾ ਤੇਰਾ, ਉਧਰ ਪਸੰਦ ਵੀ ਬਹੁਤ ਕਰਦੇ ਆ ਖੈਰ।
ਉਧਰੋਂ ਹੀ ਲੈਣੇ, ਤੈਨੂੰ ਪਤਾ ਆਪਾਂ ਉਧਰਲਾ ਮਾਲ ਹੀ। ਹਾਂ, ਬਾਕੀ ਰੀਜਨਲ ਦੂਜੇ ਸੂਏ ਆ ਬਾਈ।
ਤੇ ਦੂਜੇ ਸੂਏ ਆ।
ਸਿੰਗ ਸੁੰਗ ਦਿਖਾ ਦੇ, ਬਹੁਤ ਸੋਹਣਾ ਸਿੰਗ ਲੱਗਾ। ਮੂੰਹ ਮਾਂ ਦੀ ਬਾਹਲੀ ਸੋਹਣੀ ਆ।
ਹਾਂ, ਨਹੀਂ, ਸਿੰਘ ਸੁੰਗ ਬਹੁਤ ਸੋਹਣਾ।
ਥੋੜਾ ਦੁੱਧ ਜ਼ਿਆਦਾ ਕਰਕੇ ਮੈਂ ਨਾ ਲੱਸੀ ਹੋ ਗਈ ਗਰਮੀ ਦਾ ਕਰਕੇ।
ਹੂੰ। ਹਾਂ, ਠੀਕ ਆ, ਦੁੱਧ ਤਾਂ ਕਈ ਜਾਨਵਰ ਮੰਨਦੇ ਆ।
ਹਾਂ, ਕੱਦ ਕੁੱਦ ਬਹੁਤ ਆ, ਬੇਲ ਬੂਲ ਮੈਂ ਦੀ।
ਹਾਂ, ਮੋੜ ਲੈ ਗੋਪੀ, ਮੋੜ ਲੈ।
ਤੂੰ ਸਨੱਖ ਪੁਣਾ ਬਹੁਤ ਆ ਮੈਂ।
ਹੂੰ। ਤੇ 3 ਮਹੀਨਿਆਂ ਦੀ ਮੰਨ ਕੇ ਚੱਲੇ ਵੀ ਸੂਈ ਵੀ ਹਨਾ, ਹੈ 2.5 ਮਹੀਨੇ ਦੀ ਆ।
ਹਾਂ, ਦੁੱਧ ਨੈਟ ਬਈ 10 ਕਿਲੋ ਤੋਂ ਬਾਹਰ ਆ।
ਤੇ 10 ਕਿਲੋ ਦਾ ਇਸ ਟਾਈਮ।
ਹਾਂ, ਕੋਈ 10 ਮੰਨ ਕੇ ਆ ਜਾ, ਦੋ ਟਾਈਮ ਝੋਲੇ ਭਾਵੇਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਠੰਡੀ ਦਾ ਨਜਾਇਜ਼ ਹੀ ਬਾਹਲਾ ਬਾਈ, ਗਾਈਆਂ ਵਾਲਾ ਕੰਮ ਹੀ ਆ, ਐਂ ਬਹਿ ਜਾ ਭਾਵੇਂ।
ਠੀਕ ਹੈ, ਠੀਕ ਹੈ। ਬਾਕੀ ਲੇਵਾ ਥਣ ਚੈੱਕ ਕਰ ਲਓ ਦੋਸਤੋ, ਬਹੁਤ ਸੋਹਣੇ ਹੈਗੇ ਮੱਝ ਦੇ।
ਥਣ ਥੁਣ ਬਹੁਤ ਚੰਗਾ ਲੱਗਾ ਬਾਈ।
ਹਾਂ, ਨਹੀਂ ਨਹੀਂ, ਬਹੁਤ ਸੋਹਣਾ ਗੋਪੀ ਥਣ ਯਾਰ
ਇਹ ਡੰਗ ਦੇ ਡੰਗ ਹੀ ਮੈਂ ਇੰਨੀ ਹੁੰਦੀ ਆ, ਡੰਗ ਦੇ ਡੰਗ ਇੰਨਾ ਹੀ ਬਣਦੀ ਆ।
ਹੈ। ਠੀਕ ਆ, ਨਹੀਂ ਲੇਵੇ ਦੀ ਵੀ ਸੁਨੱਖੀ ਆ।
ਜਿਵੇਂ ਗਾਈਆਂ ਵਾਲਾ ਕੰਮ ਹੀ ਆ ਬਈ, ਐ ਕੋਈ ਮੈਂ ਬਿਠਾ ਕੇ ਦਿਖਾਵੇ ਲੈ।
ਨਹੀਂ, ਆ ਤਾਂ ਹੈਗਾ, ਗਾਈਆਂ ਗਾਵਾਂ ਨੂੰ ਖੜੀ ਹੈ ਜਿਵੇਂ ਤਾਂ।
ਹਾਂ,
ਤੇ ਦੇਖ ਲਓ, ਕਰ ਲਓ ਦੋਸਤੋ ਚੈੱਕ।
ਬਹੁਤ ਨਜਾਇਜ਼ ਠੰਡੀ ਮੈਂ ਆ।
ਹਾਂ, ਤੇ ਬਾਈ ਮੁੱਲ ਇਹਦਾ ਆਪਾਂ ਕੀ ਕਰਨਾ?
ਮੁੱਲ ਤਾਂ ਆਪਾਂ ਫੋਨ ਤੇ ਕਰਾਂਗੇ ਬਈ, ਜਮਾਂ ਛੋਟਾ ਜਿਹਾ ਮੁੱਲ ਹੀ ਆ ਬਸ।
ਠੀਕ ਆ, ਫੋਨ ਤੇ ਕਰਨਾ।
ਹਾਂ
ਠੀਕ ਹੈ। ਐਤਕੀ ਬਾਈ ਗੋਪੀ ਕਹਿੰਦਾ ਫੋਨ ਤੇ ਮੁੱਲ ਕਰਨ ਦਾ ਸਵਾਦ ਦੇਖਣਾ ਹੈਗਾ। ਪਿਛਲੀ ਵੀਡੀਓ 'ਚ ਗੋਪੀ ਮੈਂ ਧੱਕੇ ਨਾਲ ਮੁੱਲ ਬਹੁਤ ਕਰਾ ਲਿਆ ਸੀ ਹਨਾ।
ਹਾਂ, ਉਹ ਤੇਰੇ ਪਿੰਡ ਹੀ ਉੜ ਗਈ ਬਈ ਮੈਂ।
ਠੀਕ ਹੈ, ਠੀਕ ਹੈ। ਉਹਦਾ ਮੇਰਾ ਸ਼ਾਮ ਜੀ ਨੂੰ ਵਿਕ ਗਈ ਸੀ।
ਹਾਂ ਹਾਂ, ਸ਼ਾਮ ਨੂੰ ਵਗ ਗਈ ਬਈ, ਘੰਟੇ ਕੁ ਬਾਅਦ ਹੀ।
ਹਾਂ ਹਾਂ ਹਾਂ, ਠੀਕ ਹੈ। ਤੇ ਮੁੱਲ ਦੋਸਤੋ ਕਰੂਗਾ ਬਾਈ ਫੋਨ ਤੇ, ਪਰ ਇੰਨਾ ਮੈਂ ਵਾਅਦਾ ਕਰਦਾ ਵੀ ਬਾਈ ਮੁੱਲ ਬਾਹਲਾ ਜ਼ਿਆਦਾ ਨਹੀਂ ਕਰਦਾ ਜੇ ਫੋਨ ਤੇ ਕਰੂਗਾ ਤਾਂ। ਤੇ ਬਾਈ ਕਹਿੰਦਾ ਐਤਕੀ ਮੁੱਲ ਫੋਨ ਤੇ ਕਰਕੇ ਦੇਖਣਾ। ਅੱਗੇ ਦਾ ਗੋਪੀ ਆਪਾਂ ਵੀਡੀਓ ਸਾਰੀਆਂ 'ਚ ਦੱਸ ਹੀ ਦਿੰਦੇ ਹਨਾ।
ਹਾਂ ਬਈ,
ਤੇ ਆਹ ਗੋਪੀ ਅੱਗੇ ਗਾਹਾਂ ਇਹ ਗੱਭਣ?
ਹਾਂ ਬਈ, ਇਹ ਬਣੀ ਹੋਈ ਆ।
ਬਣੀ ਹੋਈ ਆ।
ਹਾਂ, ਪਿੰਡ ਆਪਣੇ ਬੂਰਾ ਸਾਹਣ ਆ, ਉਹ ਤੋਂ ਬਣੀ ਆ, ਹੋ ਗਿਆ ਇਹਨੂੰ ਹਫ਼ਤਾ ਕੁ ਬਣੀ ਨੂੰ ਬਈ।
ਠੀਕ, ਉਹ ਤੋਂ ਬਣਵਾਈ ਹੋਈ ਆ। ਹਫ਼ਤਾ ਕੁ ਹੋ ਗਿਆ ਬਣੀ ਨੂੰ।
ਹਾਂ,
ਠੀਕ ਹੈ, ਠੀਕ ਹੈ। ਤੇ ਜਾਣੀ ਦੀ ਆਪਾਂ ਫਿਰ ਨਾ ਬਣੇ ਵਾਲੀ 'ਚ ਹੀ ਰੱਖ ਗਏ ਹਨਾ,
ਨਹੀਂ ਬਣੀ ਵੀ ਆ ਬਸ, ਗਾਰੰਟੀ ਇਹਦੀ ਬਣੀ ਦੀ ਗਾਰੰਟੀ ਆ, ਗਾਂ ਦੇ ਵਾਲੇ ਦੀ ਕਿਸਮਤ ਆ ਬਾਈ।
ਗਾਰੰਟੀ ਕੋਈ ਆ। ਠੀਕ ਹੈ, ਅਗਲੇ ਦੀ ਕਿਸਮਤ ਹੈ ਹਨਾ।
ਹਾਂ
ਹਾਂ, ਇਹ ਤਾਂ ਹੈਗਾ। ਕਿਉਂ ਆਪਾਂ ਤਾਂ ਕਹਿੰਦੇ ਹਾਂ ਹਫ਼ਤੇ ਦਾ ਊਂ ਆਮ ਪਤਾ ਨਹੀਂ ਲੱਗਦਾ ਹਨਾ।
ਹਾਂ ਹਾਂ ਬਈ,
ਹਾਂ ਹਾਂ ਹਾਂ। ਤੇ ਇੱਧਰ ਆ ਜਾਓ, ਇਹ ਕੱਟੀ ਆ ਗਈ।
ਇੱਕ ਆ ਕੱਟੀ ਆ ਬਈ।
ਇਹ ਕਿੰਨੇ ਟਾਈਮ ਦੀ ਗੋਪੀ?
ਹਾਂ, ਇਹ 15 ਮਹੀਨਿਆਂ ਦੀ ਬਈ।
15 ਮਹੀਨਿਆਂ ਦੀ ਆ।
ਹਾਂ, 1 ਸਾਲ ਤੇ 3 ਮਹੀਨਿਆਂ ਦੀ।
ਠੀਕ, 1 ਸਾਲ ਤੇ 3 ਮਹੀਨਿਆਂ ਦੀ।
ਹਾਂ,
ਠੀਕ ਹੈ। ਤੇ ਇਹਦੇ ਬਾਰੇ ਜਾਣਕਾਰੀ ਦੇ ਦਿਓ ਪੂਰੀ ਸਾਰੀ ਆਪਾਂ ਨੂੰ।
ਇਹ ਬਈ ਇਹਦੀ ਮਾਂ ਦਾ ਦੁੱਧ ਸੀਗਾ 15-16 ਕਿੱਲੋ।
15-16 ਕਿਲੋ।
ਹਾਂ, ਕਹਿਣ ਨੂੰ ਐਵੇਂ 18-20 ਕਹੀ ਜਾਈਏ, ਉਹ ਗੱਲ 'ਚ ਫਾਇਦਾ ਨਹੀਂ।
ਹਾਂ, ਇਹ ਤਾਂ ਹੈਗਾ।
15 ਕਿੱਲੋ ਸੀਗਾ ਦੁੱਧ ਮੈਂ ਇਹਦੀ ਮਾਂ ਥੱਲੇ।
ਠੀਕ ਹੈ।
ਝੋਲੀ ਝੋਲੀ ਬਹੁਤ ਸੋਹਣੀ ਕੱਢਦੀ ਹੁੰਦੀ ਆ, ਪਿਆਰ ਓਰੀਜਨਲ ਖੀਰੀ ਆ ਬਾਈ।
ਹਾਂ, ਨਹੀਂ ਸੋਹਣੀ ਆ ਊਂ ਵੀ। ਠੀਕ ਹੈ, ਊਂ ਵੀ ਠੰਡੀ ਹੈਗੀ।
ਹਾਂ,
ਤੇ ਇਹਦਾ ਮੁੱਲ ਗੋਪੀ?
ਇਹਦਾ ਹੀ ਫੋਨ ਤੇ ਬਾਈ।
ਇਹਦਾ ਵੀ ਫੋਨ ਤੇ ਹੀ ਕਰਨਾ।
ਹਾਂ,
ਠੀਕ ਹੈ। ਦੰਦ ਦਿਖਾ ਦਈਏ?
ਦੰਦ ਦਿਖਾ ਦੇ ਬਾਈ,
ਦੰਦ ਦਿਖਾ ਦੇਖ ਲਓ ਦੋਸਤੋ। ਬਸ ਠੀਕ ਆ, ਓਕੇ, ਕਲੀਅਰ ਹੋ ਗਏ।
ਜਮਾ ਖੀਰੀ ਆ।
ਤੇ ਤੋਰ ਕੇ ਦਿਖਾ ਦੇਣਾ ਗੋਪੀ। ਮੁੱਲ ਇਹਦਾ ਵੀ ਦੋਸਤੋ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰਾਂਗੇ, ਤੇ ਊਂ ਮਾਰ ਲੈਂਦੇ ਗਾ। ਝੋਟੀ ਵਧੀਆ ਠੰਡੀ ਝੋਟੀ ਆ।
ਕਲਿਆਰੇ ਦਾ ਕਰਦੀ ਆ ਥੋੜਾ ਯਾਰ, ਪਾਇਆ ਨਹੀਂ ਕਦੇ।
ਠੀਕ ਹੈ, ਚਲ ਕੋਈ ਨਹੀਂ, ਬੰਨ੍ਹ ਦੇ ਬਸ। ਮੁੱਲ ਗੋਪੀ ਉਹ ਫੋਨ ਤੇ ਕਰਨਾ ਇਹਦਾ ਹਨਾ।
ਹਾਂ, ਮੁੱਲ ਫੋਨ ਤੇ ਬਾਈ।
ਇਹ ਆਪਣੀ ਲਈ ਵੀ ਆ ਕਿ ਆਪਾਂ ਆਪਣੇ ਘਰ ਦੀ ਆ?
ਇਹ ਘਰ ਦੀ ਮੈਂ ਦੀ ਸੀ, ਮੈਂ ਵੇਚਤੀ ਸੀ ਬਾਈ।
ਠੀਕ ਹੈ, ਠੀਕ ਹੈ, ਘਰ ਦੀ ਕੋਈ ਆ।
ਹਾਂ, ਉਹ ਲਈ ਹੋਈ ਆ ਮੈਂ।
ਠੀਕ ਹੈ।
ਹਾਂ, ਠੰਡੀ ਬਹੁਤ ਆ,
ਸੁਖਾਨੰਦ ਵਾਲੇ ਤਾਰੀ ਵਾਂਗੂ ਵੀ ਮੰਨ ਕੇ ਚੱਲੋ ਘਰ ਦੀ ਬਰੀਡ ਹੈ।
ਇਹ ਘਰ ਦੀ ਬਰੀਡ ਆ ਬਾਈ।
ਘਰ ਦੀ ਬਰੀਡ ਹੈ। ਠੀਕ ਹੈ।
ਹਾਂ, ਬਾਕੀ ਇਹਦੀ ਬਈ ਖੀਰੀ ਦੰਦ ਦੰਦ ਪਾ ਵੀਡੀਓ 'ਚ ਪੱਟ ਤੇ ਕੋਈ ਆ ਕੇ ਹੀ ਵੇਲੇ ਬਈ, ਜਿਹੜੀ ਗੱਲ ਕਵਾਂਗੇ ਉਹੀ ਹੋਊਗੀ।
ਹਾਂ ਹਾਂ, ਸਿੰਗ ਸੁੰਗ ਵੀ ਬਹੁਤ ਸੋਹਣਾ ਵੈਸੇ।
ਹਾਂ, ਸਿੰਗ ਨਾਲ ਹੀ ਮੁੜਦੀਆਂ ਨੇ, ਸਿੰਗ ਮੋਟੇ ਸਿੰਗ ਦੀ ਆ।
ਹਾਂ ਹਾਂ ਹਾਂ, ਤੂੰ ਦੂਰੋਂ ਦੀਂਦੀ ਹੈਗੀ, ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਦੂਰੋਂ ਦੀਂਦੀ ਚੀਜ਼ ਹੈ ਨਾ।
ਪਲੀ ਪੁਲੀ ਬਹੁਤ ਆ, ਕੋਈ ਲਿੱਸੀ ਲੁੱਸੀ ਨਾ ਮੰਨੇ। ਹਾਂ, ਇਹਦਾ ਹੀ ਮੁੱਲ ਛੋਟਾ ਹੀ ਆ ਬਾਈ, ਬਾਹਲਾ ਨਹੀਂ।
ਠੀਕ ਹੈ।
ਹਾਂ,
ਤੇ ਮੁੱਲ ਦੋਸਤੋ ਦੋਨਾਂ ਜਾਨਵਰਾਂ ਦਾ ਛੋਟਾ ਹੀ ਹੋਊਗਾ, ਬਾਹਲਾ ਵੱਡਾ ਨਹੀਂ ਮੁੱਲ ਕਰਨਾ ਬਾਈ ਨੇ। ਤੇ ਨੰਬਰ ਬਾਈ ਦਾ ਉੱਪਰ ਵੀ ਚੱਲ ਰਿਹਾ ਸਕਰੀਨ ਤੇ, ਆਪਾਂ ਬੁਲਾ ਵੀ ਦਿੰਦੇ ਹਾਂ। ਬਾਈ ਨੰਬਰ ਬੋਲੀ ਗੋਪੀ ਯਾਰ।
ਨੰਬਰ ਬਾਈ 9876745854।
ਠੀਕ ਹੈ ਦੋਸਤੋ, ਸਕਰੀਨ ਦੇ ਉੱਪਰ ਵੀ ਚੱਲਦਾ, ਉੱਥੋਂ ਵੀ ਆਪਾਂ ਚੱਕ ਕੇ ਕੰਟੈਕਟ ਕਰ ਸਕਦੇ ਬਾਈ ਨਾਲ। ਤੇ ਇੱਕ ਵਾਰੀ ਬਾਈ ਨੇ ਬੋਲ ਵੀ ਦਿੱਤਾ। ਪਿੰਡ ਥਰਾਜ, ਜ਼ਿਲ੍ਹਾ ਮੋਗਾ ਹਨਾ।
ਹਾਂ, ਜ਼ਿਲ੍ਹਾ ਮੋਗਾ ਬਾਈ।
ਤੇ ਆਪਾਂ ਮਾੜਾ ਜਾਣਕਾਰੀ ਦੇ ਦਈਏ ਵੀ ਕਿੱਥੇ ਆਪਣਾ ਘਰ ਆ।
ਇਹ ਬਾਈ ਜਦੋਂ ਥਰਾਜ ਤੋਂ ਚੌਧਰੀ ਵੱਲ ਨੂੰ ਸੜਕ ਜਾਂਦੀ ਜੀਤਾ ਸਿੰਘ ਵੱਲ ਨੂੰ ਮਾੜੀ, ਉਹ ਰਾਹ ਤੇ ਆਪਣਾ ਟ੍ਰੇਨ ਕੋਲੇ ਘਰ ਆ।
ਠੀਕ ਹੈ, ਠੀਕ ਹੈ। ਜੇ ਤਾਂ ਥਰਾਜ ਚੌਧਰੀ ਨੂੰ ਜਾਵਾਂਗੇ ਤਾਂ ਟ੍ਰੇਨ ਤੋਂ ਪਿਛਾਂਹ ਹੀ ਮੁੜ ਸੱਜੇ ਹੱਥ ਪਈ ਹੈ ਨਾ।
ਏਰੀਆ ਆਪਣਾ ਭਗਤਾ ਭਾਈ ਆ ਜਾਂਦਾ ਬਾਈ ਨੇੜੇ।
ਏਰਕਾ ਭਗਤਾ ਭਾਈ ਆ ਗਿਆ।
ਹਾਂ, ਤਹਿਸੀਲ ਬਾਘਾ ਪੁਰਾਣੇ, ਬਾਘਾ ਪੁਰਾਣਾ ਹੀ ਆ ਬਾਈ, ਪਰ ਨੇੜੇ ਭਗਤਾ ਪੈਂਦਾ ਆਪਾਂ ਨੂੰ।
ਠੀਕ ਹੈ, ਠੀਕ ਹੈ। ਮੇਰਾ ਖਿਆਲ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਹੈਗਾ
ਲਾਸਟ ਪਿੰਡ ਹੀ ਆ ਬਾਈ, ਉਦੋਂ ਬਾਅਦ ਬਠਿੰਡੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਹੈ।
ਬਠਿੰਡੇ ਦੇ ਚੱਲ ਪਏ। ਤੇ ਕਰ ਲਓ ਦੋਸਤੋ ਸੰਪਰਕ ਬਾਈ ਨਾਲ, ਤੇ ਮੈਨੂੰ ਦਿਓ ਇਜਾਜ਼ਤ।
ਹਾਂ, ਜੇ ਕੋਈ ਬਾਈ ਦੋ ਟਾਈਮ ਚੋਣਾ ਚਾਹੁੰਦਾ ਮੈਂ ਇਹਨੂੰ ਹਨਾ, ਦੋ ਟਾਈਮ ਚੋ ਕੇ ਲੈ ਜਾਵੇ ਕਈ ਊਂ ਵੀ, ਉਹ ਤਾਂ ਆਪਾਂ ਮੈਂ ਊਂ ਹੀ ਭੇਜਤੀ ਸੀ ਵੀਡੀਓ ਤੇ, ਉਹਨਾਂ ਨੇ ਤਾਂ ਬੰਦਿਆਂ ਨੇ ਚੋਈ ਵੀ ਨਹੀਂ ਆਪਣੇ ਯਕੀਨ ਤੇ।
ਹਾਂ ਹਾਂ, ਨਹੀਂ ਪੂਰੀ। ਠੀਕ ਹੈ, ਠੀਕ ਹੈ,
ਹਾਂ, ਊਂ ਮੈਂ ਠੰਡੀ ਬਹੁਤ ਆ ਬਾਈ, ਐਂ ਬਹਿ ਜਾਂਦਾ।
ਠੀਕ ਹੈ, ਠੀਕ ਹੈ। ਹਾਂ, ਫੁੱਲ ਤਸੱਲੀ ਕਰਕੇ ਆਦੀ ਲਿਜਾ ਸਕਦਾ ਬੰਦਾ ਹਨਾ।
ਹਾਂ, ਐ ਕੋਈ ਮੈਂ ਪਾਉਂਦੀ ਨਹੀਂ ਗਾਈਆਂ ਨੂੰ।
ਨਹੀਂ ਪਾਉਂਦੀ, ਨਹੀਂ ਪਾਉਂਦੀ ਬਈ।
ਮੱਝ ਦਾ ਖਾਸ ਕਰਕੇ ਗਾਈਆਂ ਦਾ ਚੱਲ ਖੜ ਖੁੜ ਜਾਂਦੀਆਂ ਨਾ।
ਹਾਂ,
ਤੇ ਕਰ ਲਓ ਦੋਸਤੋ ਸੰਪਰਕ, ਮੈਨੂੰ ਦਿਓ ਇਜਾਜ਼ਤ।
ਜੇ ਕਿਸੇ ਨੇ ਬਈ ਕੱਟਾ ਕਟਾਉਣਾ, ਕੱਟਾ ਵੀ ਕੱਟ ਲਾਂਗੇ ਆਪਾਂ।
ਅੱਛਾ ਵੀ ਅੱਡ ਕਰਨਾ ਲੈਣੀ, ਇਕੱਲੀ ਮੱਝ ਲੈਣੀ ਹੈ।
ਹਾਂ ਹਾਂ
ਠੀਕ ਹੈ ਦੋਸਤੋ, ਇਹ ਵੀ ਆਫਰ ਹੈਗਾ ਜੇ ਕਿਸੇ ਨੇ।
ਹਾਂ, ਵਿੱਚ ਕਟਾਉਣਾ ਆਇਆ ਭਾਵੇਂ ਕੋਈ ਕਟਾ ਦੇ ਬਾਈ, ਕੱਲੀ ਮੈਂ ਲੈਣੀ ਹੈ ਮੈਂ ਲੈ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਮੈਂ ਵੀ ਇਕੱਲੀ ਲਿਜਾ ਸਕਦੇ ਹਾਂ।
ਹਾਂ,
ਤੇ ਕੱਟਾ ਸੋਹਣਾ ਮੇਰੇ ਹਿਸਾਬ ਨਾਲ ਗੋਪੀ ਛੱਡਣਾ ਹੀ ਨਹੀਂ ਕਿਸੇ ਨੇ।
ਕੱਟਾ ਚੰਗਾ ਬਾਈ।
ਹਾਂ, ਕੱਟਾ ਚੰਗਾ।
ਹਾਂ, ਟੈਸਟੀਕਲ ਬਹੁਤ ਹੈ ਕੱਟੇ ਦੇ।
ਹਾਂ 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 ਹਾਂ, ਨਹੀਂ ਚੰਗਾ ਕੱਟਾ ਪੂਰਾ ਚੰਗਾ ਹੈਗਾ। ਤੇ ਬਾਕੀ ਗੋਪੀ ਸੰਭਾਈ ਦਾ ਹੀ ਫਰਕ ਪੈਂਦਾ ਬਈ, ਤੇਰੀ ਸੰਭਾਈ ਵੀ ਚੰਗੀ ਹੈ ਨਾ।
ਹਾਂ, ਬਾਕੀ ਸਵਾਈ ਬਾਈ ਪਸ਼ੂਆਂ 'ਚ ਪਸ਼ੂ ਹੋਣਾ ਪੈਂਦਾ ਯਾਰ ਬੰਦੇ ਨੂੰ, ਫੇਰ ਜਾ ਕੇ ਉਹ ਹੁੰਦਾ।
ਹੋਣਾ ਪੈਂਦਾ ਬਈ, ਹੋਣਾ ਪੈਂਦਾ। ਹੂੰ ਹੂੰ ਹੂੰ। ਤੇ ਕਰ ਲਿਓ ਦੋਸਤੋ ਸੰਪਰਕ ਬਾਈ ਨਾਲ, ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਦੇ ਨਾਲ। ਚਲ ਠੀਕ ਆ ਬਾਈ ਗੋਪੀ, ਓਕੇ ਜੀ, ਧੰਨਵਾਦ।
ਠੀਕ ਹੈ ਜੀ।